ਲਾਲਪੁਰਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਗ ਚੌਂਕੀ ਦਾ ਏਐਸਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਪਾਰਟੀ ਦੀ ਸਰਕਾਰ ਹਾਏ ਹਾਏ, ਆਮ ਪਾਰਟੀ ਦੀ ਸਰਕਾਰ ਹਾਏ ਹਾਏ। ਕੰਗ ਚੌਂਕੀ ਦਾ ਏਐਸਆਈ ਮੁਖਤਾਰ ਸਿੰਘ ਮੁਰਦਾਬਾਦ, ਕੰਗ ਚੌਂਕੀ ਦਾ ਏਐਸਆਈ ਝੂਠੇ ਪਰਚੇ ਦਰਜ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਗ ਚੌਂਕੀ ਦਾ ਏਐਸਆਈ। ਅੱਜ ਆਪਣਾ ਕੰਗ ਚੌਂਕੀ ਦੇ ਸਾਹਮਣੇ ਇਹ ਧਰਨੇ ਨੇ ਸੰਯੁਕਤ ਕਿਸਾਨ ਮੋਰਚੇ ਦਾ ਰੂਪ ਧਾਰ ਲਿਆ ਜੀ, ਜਿਹਦੇ ਵਿੱਚ ਮੁਖਤਿਆਰ ਸਿੰਘ ਜੀ ਮੱਲਾ, ਜਮਹੂਰੀ ਕਿਸਾਨ ਸਭਾ ਯੂਨੀਅਨ, ਸਤਪਾਲ ਸਿੰਘ ਜੀ ਕਿਰਤੀ ਕਿਸਾਨ ਯੂਨੀਅਨ ਨੱਥਲ ਦੇ, ਇਹ ਸਾਰਿਆਂ ਨੇ ਤੁਹਾਡੇ ਧਰਨੇ ਨੂੰ ਹਮਾਇਤ ਦਿੱਤੀ ਆ। ਇਹਨਾਂ ਸੱਜਣਾਂ ਦਾ ਧਰਨੇ 'ਚ ਆਉਣ ਦੇ ਲਈ ਬਹੁਤ ਬਹੁਤ ਧੰਨਵਾਦ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੁੰਦੇ ਆ, ਸਾਡੇ ਪ੍ਰਧਾਨ ਸਾਹਿਬ ਜੀ ਨੇ ਦੱਸਿਆ ਕਿ ਇਹ ਧਰਨਾ ਇੱਥੋਂ ਤੱਕ
ਧਰਨਾ ਲਾਇਆ ਜੀ।
ਵੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ ਮਹਿਦੀਪੁਰ। ਕੱਲ ਪਿੰਡ ਕੰਗ ਦੇ ਵਿੱਚ ਸੁਸਾਇਟੀ ਦੀ ਜਿਹੜੀ ਕਮੇਟੀ ਦੀ ਚੋਣ ਸੀ, ਪਰਸੋਂ ਕਮੇਟੀ ਦੀ ਚੋਣ ਸੀ ਔਰ ਕਮੇਟੀ ਦੀ ਚੋਣ ਦੇ ਮੁਤਾਬਕ ਸਾਰਾ ਨਗਰ ਜਿਹੜਾ ਸੀ ਉਹ ਇੱਕ ਬੰਨੇ ਹੀ, ਜਿਹੜੇ ਉਹਦੇ ਪੂਰੇ ਪ੍ਰੋਪਰ ਆਪਣਾ ਮੈਂਬਰ ਸੀ ਉਹ ਸਾਰੇ ਆਪੋ ਆਪਣੇ ਜਿਹੜੇ ਸੀ ਉਹ ਇਸ ਇਲੈਕਸ਼ਨ ਦੇ ਹੱਕ ਵਿੱਚ ਸਨ ਤੇ ਮੇਰੇ ਨਾਲ ਵੀ ਰਾਬਤਾ ਕੀਤਾ ਗਿਆ। ਔਰ ਜਦੋਂ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਨ ਇਸ ਪਿੰਡ ਦੇ, ਉਹਨਾਂ ਵੱਲੋਂ ਜਿਹੜਾ ਉਹ ਇੱਥੇ ਦਬਾਅ ਪਾਇਆ ਗਿਆ ਅਧਿਕਾਰੀਆਂ ਤੇ ਜਿਹੜੇ ਇਲੈਕਸ਼ਨ ਕਰਾਉਣ ਵਾਸਤੇ ਆਏ ਸਨ। ਮੈਨੂੰ ਵੀ ਪਤਾ ਲੱਗਾ, ਮੈਂ ਏਆਰ ਸਾਹਿਬ ਨਾਲ, ਡੀਆਰ ਸਾਹਿਬ ਨਾਲ ਦੋਨਾਂ ਨਾਲ ਗੱਲ ਕੀਤੀ। ਉਹਨਾਂ ਇਹ ਕਿਹਾ ਕਿ ਸਾਨੂੰ ਪਤਾ ਲੱਗਾ ਉੱਥੇ ਧਾਂਦਲੀ ਕਰ ਰਹੇ ਆ ਬੰਦੇ ਔਰ ਜਿਹੜਾ ਹੈ ਉਹ ਦਬਾਅ ਬਣਾ ਰਹੇ ਨੇ ਕਿ ਇਲੈਕਸ਼ਨ ਜਿਹੜਾ ਉਹਨੂੰ ਉਹਨਾਂ ਦੇ ਉਹਨਾਂ ਦੇ ਮੁਤਾਬਕ ਜਿਹੜਾ ਹੈ ਉਹ ਕਮੇਟੀ ਬਣਾਈ ਜਾਵੇ। ਪਰ ਜਿਹੜੇ ਉੱਚ ਅਧਿਕਾਰੀ ਸਨ ਉਹਨਾਂ ਨੇ ਇਸ ਚੀਜ਼ ਦਾ ਨੋਟਿਸ ਲਿਆ, ਉਹ ਇਲੈਕਸ਼ਨ ਜਿਹੜਾ ਸੀ ਕਮੇਟੀ ਦਾ ਇਲੈਕਸ਼ਨ ਸੀ ਉਹਨੂੰ ਰੱਦ ਕਰਨਾ ਚਾਹੁੰਦੇ ਸਨ। ਪਰ ਜਿਹੜੇ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸਨ ਉਹਨਾਂ ਨੇ ਉਹ ਜਿਹੜੀ ਕਾਰਵਾਈ ਉਹਨੂੰ ਆਪਦੇ ਕਬਜ਼ੇ 'ਚ ਲਿਆ, ਉਹਨੂੰ ਪਾੜਿਆ ਔਰ ਦੁਬਾਰਾ ਉਹਨਾਂ ਨੇ ਮਤਾ ਪਾਉਣਾ ਸੀ ਵੀ ਅੱਜ ਦਾ ਇਲੈਕਸ਼ਨ ਜਿਹੜਾ ਪੋਸਟਪੋਨ ਕਰਕੇ ਇਹਨੂੰ ਅੱਗੇ ਕੀਤਾ ਜਾ ਰਿਹਾ। ਪਰ ਇਹਨਾਂ ਨੂੰ ਉਹ ਨਾਗਵਾਰਾ ਗੁਜ਼ਰੀ, ਕਿਉਂਕਿ ਮਹਿਕਮੇ ਨੇ ਜਿਹੜਾ ਸੁਸਾਇਟੀ ਮਹਿਕਮਾ ਸੀ ਏਆਰ ਸਾਹਿਬ ਦੇ ਔਰ ਡੀਆਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਜਿਹੜਾ ਸੀ ਉਹ ਇਹਨਾਂ ਦੇ ਮੁਤਾਬਕ ਕਮੇਟੀ ਨਹੀਂ ਬਣਾਈ ਔਰ ਇਹਨਾਂ ਨੇ ਉਹ ਕਾਰਵਾਈਆਂ ਪਾੜੀਆਂ ਖੋਹੀਆਂ ਔਰ ਜਾਣ ਬੁੱਝ ਕੇ ਇੱਕ ਇਸ ਢੰਗ ਦਾ ਡਰਾਮਾ ਰਚਿਆ, ਆਪਦੇ ਬੰਦੇ ਨੂੰ ਆਪੇ ਰੌਲਾ ਪਾਇਆ, ਆਪਦੇ ਬੰਦੇ ਨੂੰ ਆਪੇ ਸੱਟ ਲਾਈ ਔਰ ਵਿੱਚੇ ਹੀ ਆ ਜਿਹੜਾ ਮੌਜੂਦਾ ਸੈਕਟਰੀ ਆ ਉਹਦਾ ਵੀ ਪਰਚਾ ਕਰਾਇਆ ਗਿਆ ਔਰ ਸਾਬਕਾ ਸੈਕਟਰੀ ਆ ਉਹਦਾ ਵੀ ਪਰਚਾ ਕਰਾਇਆ ਗਿਆ, ਜਿਹੜੇ ਅਧਿਕਾਰੀਆਂ ਦੇ ਵੀ ਪਰਚੇ ਕਰਾ ਦਿੱਤੇ ਗਏ ਔਰ ਜਿਨ੍ਹਾਂ ਨੂੰ ਬੰਦਿਆਂ ਨੂੰ ਪਤਾ ਹੀ ਨਹੀਂ ਵੀ ਇਹ ਇੱਥੇ ਕੋਈ ਝਗੜਾ ਹੋਇਆ ਨਹੀਂ ਹੋਇਆ, ਇਹਨਾਂ ਨੇ ਮਤਲਬ ਏਡੀ ਛੇਤੀ ਤੁਰੰਤ ਪੁਲਿਸ ਨੇ ਕਾਰਵਾਈ ਕੀਤੀ। ਅਜੇ ਪਰਸੋਂ ਝਗੜਾ ਹੋਇਆ, ਅਜੇ ਅਜੇ ਏਡੀ ਛੇਤੀ ਤਾਂ ਐਕਸ-ਰੇ ਰਿਪੋਰਟ ਛੱਬੀ ਦੀ ਆ ਹੀ ਨਹੀਂ ਸਕਦੀ। ਵੇਖੋ, ਕੋਈ ਵੀ ਪ੍ਰੋਸੈਸ ਆ ਉਹ ਮੈਡੀਕਲ ਤਰੀਕੇ ਨਾਲ ਉਹ ਜਦੋਂ ਬੰਦਾ ਦਾਖਲ ਹੁੰਦਾ ਹੈ ਉਹਦਾ ਪਹਿਲਾਂ ਜਿਹੜੀ ਆ ਐਨਐਮਆਰ ਕੱਟੀ ਜਾਂਦੀ ਆ, ਮੁੜ ਕੇ ਉਹਨੂੰ ਅੰਡਰ ਐਕਸ-ਰੇ ਕੀਤਾ ਜਾਂਦਾ। ਅੰਡਰ ਐਕਸ-ਰੇ ਕਰਕੇ ਉਹ ਡਾਕਟਰ ਲਿਖਦਾ ਵੀ ਇਹ ਇੰਜਰੀ ਕੀ ਆ ਜਾਂ ਕਿਸ ਢੰਗ ਦੀ ਆ, ਫੇਰ ਛੱਬੀ ਦਾ ਪਰਚਾ ਹੁੰਦਾ। ਠੀਕ ਆ, ਅਜੇ ਇਹ ਇਹ ਵਿਖਾਉਣ ਡਾਕਟਰੀ ਰਿਪੋਰਟ, ਐਸਐਚਓ ਵਿਖਾਵੇ ਜਾਂ ਕੋਈ ਵਿਖਾਵੇ, ਅਧਿਕਾਰੀ ਵਿਖਾਉਣ ਜਾਂ ਉਹ ਵਿਖਾਉਣ, ਅਸੀਂ ਜਿਹੜਾ ਉਹਨਾਂ ਤੇ ਵੀ ਕਾਰਵਾਈ ਕਰਾਵਾਂਗੇ ਜਿਨ੍ਹਾਂ ਨੇ ਇਹ ਗਲਤ ਤਰੀਕੇ ਨਾਲ ਪਰਚਾ ਦਰਜ ਕੀਤਾ ਔਰ ਜਿਨ੍ਹਾਂ ਨੇ ਗਲਤ ਮੈਡੀਕਲ ਰਿਪੋਰਟ ਇਹਨਾਂ ਨੂੰ ਭੇਜੀ ਆ, ਉਹਨਾਂ ਦਾ ਵੀ ਅਸੀਂ ਜਿਹੜੀ ਉੱਥੇ ਕਾਰਵਾਈ, ਉਹਨਾਂ ਦਾ ਵੀ ਪ੍ਰਦਰਸ਼ਨ ਉੱਥੇ ਵੀ ਕਰਾਂਗੇ। ਔਰ ਇਹ ਸਾਰਾ ਕੁਝ ਮਨਜਿੰਦਰ ਸਿੰਘ ਲਾਲਪੁਰਾ ਜੋ ਮੌਜੂਦਾ ਐਮਐਲਏ ਆ, ਉਹ ਆਪਣੇ ਵਰਕਰਾਂ ਨੂੰ ਇੱਥੇ ਕਾਬਜ਼ ਕਰਾਉਣਾ ਚਾਹੁੰਦਾ ਔਰ ਕਾਬਜ਼ ਕਰਾ ਕੇ ਮਨਸ਼ਾ ਤਾਂ ਸਿੱਧੀ ਨਜ਼ਰ ਆਉਂਦੀ ਆ। ਜਦੋਂ ਉਹ ਕਾਬਜ਼ ਕਰਾਉਣਗੇ ਫਿਰ ਸੁਸਾਇਟੀ ਦੇ ਵਿੱਚ ਧਾਂਦਲੀ ਹੋਊਗੀ, ਫਿਰ ਸੁਸਾਇਟੀ ਦੇ ਵਿੱਚ ਗਮਨ ਹੋਊਗਾ, ਲੁੱਟ ਕਰ ਕਰਨਗੇ ਇਹ ਇਹ ਜਿਹੜੇ ਵਿੱਚ ਕਰਜ਼ਿਆਂ ਦੇ ਜਾਂ ਕਿਸਾਨਾਂ ਦੇ ਨਾਲ ਦੁਰਵਿਵਹਾਰ ਵੀ ਕਰਨਗੇ। ਮਨਸ਼ਾ ਉਹਨਾਂ ਦੀ ਇਹ ਆ ਵੀ ਪੈਸੇ ਇਹਦੇ ਵਿੱਚੋਂ ਕਬਜ਼ਾ ਕਰਕੇ ਆਪਦੇ ਜਿਹੜੇ ਮਨੋਰਥ ਉਹਨਾਂ ਨੂੰ ਆਪਣਾ ਹਾਸਲ ਕੀਤਾ ਜਾ ਸਕੇ।
ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਅਗਲਾ ਪ੍ਰੋਸੈਸ ਤੁਹਾਡਾ ਕਿਸ ਤਰ੍ਹਾਂ ਦਾ ਵਾ?
ਵੇਖੋ ਜੀ, ਕੱਲ ਨੂੰ ਤਾਂ ਧਰਨਾ ਇੱਥੇ ਜਾਰੀ ਰਹੂਗਾ, ਠੀਕ ਆ, ਔਰ ਪਰਸੋਂ ਜੇ ਕੱਲ ਸ਼ਾਮ ਤੱਕ ਸਾਡੇ ਨਾਲ ਕੋਈ ਕਿਸੇ ਕਿਸਮ ਦਾ ਕੋਈ ਪ੍ਰਸ਼ਾਸਨ ਕਿਸੇ ਸਾਡੀ ਕੋਈ ਇਹ ਪਰਚੇ ਨੂੰ ਰੱਦ ਨਹੀਂ ਕਰਦੇ, ਠੀਕ ਆ, ਤੇ ਪਰਸੋਂ ਅਸੀਂ ਐਸਐਸਪੀ ਦੇ ਦਫ਼ਤਰ 'ਚ ਵੀ ਕੋਈ ਉੱਥੇ ਪ੍ਰਦਰਸ਼ਨ ਕਰ ਸਕਦੇ ਆ ਜਾਂ ਕੋਈ ਅਸੀਂ ਆਪਦੀ ਰਣਨੀਤੀ ਜਿਹੜੀ ਉਹ ਕੱਲ ਸ਼ਾਮ ਨੂੰ ਡਿਕਲੇਅਰ ਕਰਾਂਗੇ ਜੀ, ਇੱਥੇ ਇਸੇ ਸਟੇਜ ਤੋਂ ਕੱਲ ਸ਼ਾਮ ਨੂੰ ਡਿਕਲੇਅਰ ਕਰਾਂਗੇ।
ਪ੍ਰਸ਼ਾਸਨ ਵੀ ਮੌਜੂਦਾ ਉੱਥੇ ਆ, ਕੋਈ ਗੱਲਬਾਤ ਨਹੀਂ। ਕਾਰਵਾਈ ਜਿਹੜਾ ਰਜਿਸਟਰ ਤੇ ਸੀਗੀ ਉਹ ਵੀ ਸਾਡੇ ਸਾਹਮਣੇ ਲੈ ਕੇ ਗਿਆ ਵਾ। ਉਹ ਦੁਬਾਰਾ ਰਜਿਸਟਰ ਮੰਗਾਇਆ ਗਿਆ ਜਿਹਦੇ ਤੇ ਉਹ ਕਾਰਵਾਈ ਪਾਈ ਗਈ ਆ, ਲੇਕਿਨ ਬਾਅਦ ਵਿੱਚ ਪਤਾ ਲੱਗਾ ਵੀ ਉਹ ਬੰਦੇ ਨੇ ਆਪਣੇ ਆਪ ਸੱਟਾਂ ਲਾ ਕੇ ਤੇ ਦਾਖਲ ਹੋ ਗਿਆ ਤੇ ਹੁਣ ਪਤਾ ਲੱਗਾ ਵੀ ਉਹ ਘਰ ਵੀ ਆ ਗਿਆ ਵਾ।
ਸੀਸੀਟੀਵੀ ਕੈਮਰੇ 'ਚ ਲੱਗੇ ਕੋਈ ਗੱਲਬਾਤ ਇਹੋ ਜਿਹੀ ਕੋਈ ਰਿਪੋਰਟ
ਸ਼ਹਿਰ ਨਹੀਂ ਜੀ, ਉੱਥੇ ਨਹੀਂ ਸੀਗੇ ਹੈਗੇ ਜੀ।
ਕੋਈ ਵੀਡੀਓ ਮੌਕੇ ਤੇ ਬਣਾਈ ਤੁਸੀਂ ਉਦੋਂ ਜਦੋਂ ਰੌਲਾ?
ਸ਼ਹਿਰ ਬਣੀ ਹੋਵੇ ਜੀ, ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਬਣੀ ਹੋਊਗੀ ਸ਼ਾਇਦ। ਉੱਥੇ ਗੱਲ ਚੱਲਦੀ ਸੀ ਵੀ ਬਣੀ ਹੋਈ ਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਕਹਿੰਦੇ ਵੀ ਸਾਡਾ ਨਜਾਇਜ਼ ਪਰਚਾ ਵਾ ਰੱਦ ਕੀਤਾ ਜਾਵੇ ਤੇ ਜਿਨ੍ਹਾਂ ਨੇ ਨਜਾਇਜ਼ ਪਰਚਾ ਦਰਜ ਕੀਤਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਿੰਨੇ ਬੰਦਿਆਂ ਦੇ ਪਰਚਾ ਹੋਇਆ ਨਜਾਇਜ਼?
ਕਿੰਨੇ?
ਚਾਰ ਬੰਦੇ।
ਚਾਰ ਬੰਦਿਆਂ ਤੇ ਜੀ।
ਚਾਰ ਬੰਦੇ।
ਇੱਕ ਬੰਦਾ ਵੇਖੋ ਬਾਹਰ ਆ, ਉਹ ਇੱਕ ਸਕੂਲ ਦੇ ਵਿੱਚ ਟੀਚਰ ਆ, ਉਹ ਉੱਥੇ ਵੀ ਹੈ ਨਹੀਂਗੇ, ਉਹਨਾਂ ਦਾ ਨਾਮ ਵੀ ਵਿੱਚ ਦਰਜ ਕੀਤਾ ਗਿਆ।
ਹਾਂਜੀ ਸਾਰਾ ਜਿਹੜਾ ਆਪਣਾ ਸੁਸਾਇਟੀ ਦੀ ਚੋਣ ਦਾ ਪਿੰਡ ਕੰਗ 'ਚ ਰੌਲਾ ਪਿਆ, ਕੋਈ ਪਰਚਾ ਪੁ- ਪੁਲਿਸ ਵੱਲੋਂ ਦਰਜ ਕੀਤਾ ਗਿਆ, ਕੀ ਮਾਮਲਾ, ਕਾਹਦੇ ਸੰਬੰਧੀ ਧਰਨਾ ਲਾਇਆ ਇਹਨਾਂ?
ਕੱਲ ਪਿੰਡ ਕੰਗ ਦੀਆਂ ਸੁਸਾਇਟੀ ਦੀਆਂ ਇਲੈਕਸ਼ਨ ਸੀ, ਉਹਦੇ 'ਚ ਇਹਨਾਂ ਦਾ ਆਪਸ 'ਚ ਰੌਲਾ ਪਿਆ, ਉਹ ਇੱਕ ਦੂਜੇ ਨਾਲ ਲਗੜੇ ਝਗੜਿਆ ਤੇ ਉਹਦੇ 'ਚ ਮੁਕੱਦਮਾ ਦਰਜ ਹੋਇਆ ਉਹਦੇ ਖਿਲਾਫ।
ਇਹ ਕਿੰਨੇ ਬੰਦਿਆਂ ਦੇ ਸਰ ਮੁਕੱਦਮਾ ਦਰਜ ਕੀਤਾ?
ਚਾਰ ਬੰਦੇ ਬਾਈ ਨੇਮ ਆ, ਤਿੰਨ ਚਾਰ ਅਣਪਛਾਤੇ ਨੇ।
ਕੀ ਝਗੜਾ ਕੀ ਹੋਇਆ, ਕੀ ਰਿਪੋਰਟ ਆਈ ਆਪਣੀ ਜਿਹੜੀ ਡਾਕਟਰਾਂ ਰਿਪੋਰਟ ਕੀ ਆਈ, ਕੀ ਕਾਰਵਾਈ ਕੀਤੀ ਤੁਸੀਂ?
ਡਾਕਟਰੀ ਰਿਪੋਰਟ ਸ਼ਾਰਪ ਸੱਟ ਲੱਗੀ ਉਹਦੇ, ਸ਼ਾਰਪ ਸੱਟ ਤੋਂ ਤਿੰਨ ਸੌ ਛੱਬੀ ਦਾ ਵਾਧਾ ਆਇਆ, ਉਹਦੇ 'ਚ ਪਰਚਾ ਦਰਜ ਕੀਤਾ ਗਿਆ।
ਜੀ ਜੀ। ਕਿੰਨੇ ਕਿੰਨੇ ਬੰਦੇ ਜਿਹੜੇ ਉਹਨਾਂ ਦੇ ਮੁਕੱਦਮਾ ਦਰਜ ਹੋਇਆ?
ਬਾਕੀ ਚਾਰ ਬੰਦੇ ਬਾਈ ਨੇਮ ਆ, ਤਿੰਨ ਚਾਰ ਬੰਦੇ ਜਿਹੜੇ ਅਣਪਛਾਤੇ।
ਜੀ। ਇਹ ਜਿਹੜੇ ਬਾਹਰ ਧਰਨਾਕਾਰੀ ਇਹ ਕਹਿੰਦੇ ਵੀ ਪੁਲਿਸ ਨੇ ਝੂਠਾ ਮੁਕੱਦਮਾ ਸਿਆਸੀ ਜਿਹੜੀ ਸ਼ਹਿ ਦੇ ਉੱਤੇ ਦਰਜ ਕੀਤਾ, ਐਮਐਲਏ ਸਾਹਿਬ ਦਾ ਵਿੱਚ ਰੋਲ ਦੱਸਣ ਦੇ।
ਨਹੀਂ ਨਹੀਂ, ਕੋਈ ਸ਼ਾਇਦ ਦਾ ਦਰਜ ਨਹੀਂ ਕੀਤਾ, ਬਾਕੀ ਵੈਰੀਫਾਈ ਕਰ ਲਾਂਗੇ। ਵੈਰੀਫਾਈ ਜੇ ਕੋਈ ਕੋਈ ਝੂਠਾ ਹੋਊ ਤੇ ਉਹਨੂੰ ਉਸ ਤਫਤੀਸ਼ ਉਸ ਤਫਤੀਸ਼ ਚੱਲਦੀ ਸਾਡੀ, ਜੇ ਕੋਈ ਗੱਲਬਾਤ ਆਈ ਸਾਹਮਣੇ ਤੇ ਉਸ ਹਿਸਾਬ ਨਾਲ ਤਫਤੀਸ਼ ਮੋਲਡ ਕਰ ਦਾਂਗੇ।
ਐਮਐਲਏ ਸਾਹਿਬ ਦਾ ਕੋਈ ਰੋਲ ਤਾਂ ਨਹੀਂ ਕੋਈ ਵਿੱਚ, ਸਿਆਸੀ ਦਬਾਅ ਤਾਂ ਨਹੀਂ ਹੈਗਾ?
ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਸਿਫਾਰਸ਼ੀ ਦਬਾਅ ਨਹੀਂ ਸਾਡੇ।
ਧੰਨਵਾਦ।